ਐਨਕਾਂ ਦੇਈ ਮੈਨੂੰ।
ਸੋ jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅਹ bhagwan singh chauhan ਉਹਨਾਂ ਦੀ ਡੈਥ ਹੋਣ ਦੇ ਨਾਲ ਸਮਾਜ ਨੂੰ ਜਿਹੜਾ ਬਹੁਤ ਵੱਡਾ ਘਾਟਾ ਪਿਆ। ਸਾਡੇ ਨਾਲ ਵਿਸ਼ੇਸ਼ ਤੌਰ ਤੇ ਲਾਈਵ ਹੋਏ ਡਾਕਟਰ ਅਜੇ ਮਾਲ, ਅਹ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਚਾਰਕ। ਅਜੇ ਮਾਲ ਜੀ, ਅਹ ਤੁਹਾਡੇ bhagwan singh chauhan ਜੀ ਬਹੁਤ ਨਜ਼ਦੀਕੀ ਸੀਗੇ, ਕੀ ਕਹਿਣਾ ਚਾਹੋਗੇ ਤੁਸੀਂ?
ਅਹ jan punjabi news ਨੂੰ ਸਾਰਿਆਂ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਔਰ bhagwan singh chauhan ਜੀ ਦੇ ਅਚਨਚੇਤ ਚਲਾਣਾ ਕਰਨ ਦੇ ਨਾਲ ਜਿੱਥੇ ਪੂਰੇ ਵਰਲਡ ਨੂੰ, ਪੂਰੇ ਸਮਾਜ ਨੂੰ ਬਹੁਤ ਜ਼ਿਆਦਾ ਘਾਟਾ ਪਿਆ, ਕਿਉਂਕਿ ਉਹ ਸਾਡੇ ਸਮਾਜ ਦੇ ਜਿਹੜੇ ਸੀਗੇ ਇੱਕ ਥੰਮ ਸੀਗੇ। ਔਰ ਮੈਂ ਉਹਨਾਂ ਨੂੰ ਤਕਰੀਬਨ ਲਗਭਗ ਪੈਂਤੀ ਕੁ ਸਾਲ ਤੋਂ ਮੇਰਾ ਉਹਨਾਂ ਦੇ ਨਾਲ ਜਿਹੜਾ ਸੀਗਾ ਰਿਸ਼ਤਾ ਸੀਗਾ, ਔਰ ਜਿਹੜਾ ਉਹ ਰਿਸ਼ਤਾ ਸੀਗਾ ਇੱਕ ਬਹੁਤ ਵਧੀਆ ਰਿਸ਼ਤਾ ਸੀਗਾ।
ਜੀ ਸਰ।
ਅਸੀਂ ਤਕਰੀਬਨ ਹਫ਼ਤੇ ਦੇ ਵਿੱਚ ਦੋ ਤਿੰਨ ਵਾਰ ਅਸੀਂ ਇਕੱਠੇ ਹੋਣਾ ਹੁੰਦਾ ਸੀ ਔਰ ਉਹਨਾਂ ਦੇ ਨਾਲ ਬੈਠ ਕੇ ਵਿਚਾਰਾਂ ਹੋਣੀਆਂ, ਔਰ ਉਹਨਾਂ ਨੂੰ ਜਿੰਨਾ ਗਿਆਨ ਸੀਗਾ ਮੇਰੇ ਖਿਆਲ ਦੇ ਵਿੱਚ ਬਹੁਤ ਘੱਟ ਲੋਕਾਂ ਕੋਲ ਹੁੰਦਾ ਹੈ ਇੱਦਾਂ ਦਾ ਗਿਆਨ ਕਿ ਉਹਨਾਂ ਨੂੰ ਸਾਰੇ ਜਿੰਨੇ ਵੀ ਗ੍ਰੰਥ ਸੀਗੇ ਉਹਨਾਂ ਨੂੰ ਉਹਨਾਂ ਤੋਂ ਜਾਣੂ ਸੀਗੇ ਉਹ, ਔਰ ਬਾਣੀ ਦੇ ਕੰਠ ਸੀਗੇ, ਔਰ ਕਿਸੇ ਵੀ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਦੇ ਸੀਗੇ ਤੇ ਮੇਰੇ ਖਿਆਲ ਦੇ ਵਿੱਚ ਨਹੀਂ ਉਹਦਾ ਬਖੂਬੀ ਨਾਲ ਜਵਾਬ ਦਿੰਦੇ ਸੀ ਉਹ, ਔਰ ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕਰਦੇ, ਜਦੋਂ ਵੀ ਗੱਲ ਕਰਨੀ ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕਰਦੇ ਸੀ।
ਜੀ।
ਔਰ ਉਹ ਪੂਰੇ ਪੰਜਾਬ ਦੇ ਵਿੱਚ ਇੱਕ ਇੱਦਾਂ ਦੇ ਬੁਲਾਰੇ ਸੀਗੇ ਕਿ ਜਿਨ੍ਹਾਂ ਨੂੰ ਸੁਣਨ ਦੇ ਲਈ ਲੋਕੀ ਸਾਰੇ ਕੰਮਕਾਰ ਛੱਡ ਕੇ ਔਰ bhagwan singh chauhan ਜੀ ਦਾ ਜਿਹੜਾ ਹੈਗਾ ਲੈਕਚਰ ਸੁਣਨ ਲਈ ਉਤਾਵਲੇ ਹੁੰਦੇ ਸੀ, ਔਰ ਉਹ ਚਾਹੁੰਦੇ ਹੁੰਦੇ ਸੀ ਕਿ bhagwan singh chauhan ਜੀ ਦੀਆਂ ਜਿਹੜੀਆਂ ਗੱਲਾਂ ਆ ਉਹਨੂੰ ਸੁਣਿਆ ਜਾਵੇ ਔਰ ਉਹਨਾਂ ਦੇ ਉੱਤੇ ਗੌਰ ਕੀਤਾ ਜਾਵੇ।
ਜੀ।
ਔਰ ਇਹ ਬਹੁਤ ਵੱਡੀ ਗੱਲ ਹੁੰਦੀ ਆ ਕਿ ਕਿਸੇ ਬੁਲਾਰੇ ਨੂੰ ਸੁਣਨਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਉਹ ਸੁਣਦੀ ਨਹੀਂ ਆਪਣੇ ਬੁਲਾਰਿਆਂ ਨੂੰ, ਆਪਣੇ ਰਹਿਬਰਾਂ ਨੂੰ, ਆਪਣੇ ਜਿਹੜੇ ਸਾਡੇ ਸਮਾਜ ਦੇ ਆਗੂ ਆ ਉਹਨਾਂ ਦੀਆਂ ਗੱਲਾਂ ਨੂੰ ਬਹੁਤ ਘੱਟ ਜਿਹੜਾ ਸੁਣਦੇ ਆ। ਪਰ bhagwan singh chauhan ਦੀਆਂ ਗੱਲਾਂ ਨੂੰ ਜਿਹੜੇ ਹੈਗੇ ਆ ਲੋਕੀ ਬਹੁਤ ਪਿਆਰ ਦੇ ਨਾਲ ਸੁਣਦੇ ਸੀਗੇ, ਔਰ ਉਹਨਾਂ ਦੇ ਨਾਲ ਜਿਹੜਾ ਹੈਗਾ ਆ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਦਿਲੋਂ ਪਿਆਰ ਕਰਦੇ ਸੀ ਲੋਕ, ਤੇ ਉਹਨਾਂ ਦੀ ਜਿਹੜੀ ਹੈਗੀਆਂ ਉਹਨਾਂ ਦੀਆਂ ਗੱਲਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਉੱਤੇ ਅਮਲ ਵੀ ਕਰਦੇ ਸੀਗੇ।
ਤੇ ਸਰ ਜੇਕਰ ਅਸੀਂ ਗੱਲ ਕਰੀਏ bhagwan singh chauhan ਉਹਨਾਂ ਦੇ ਪਿੱਛੇ ਜੇ ਅਹ ਬਸਪਾ ਦੇ ਵਿੱਚੋਂ ਦੀ ਪਰ ਨਾਰਾਜ਼ਗੀ ਹੋਈ ਸੀਗੀ, ਪਰ ਉਹਨਾਂ ਨੇ ਜਿਹੜਾ ਕਿਸੇ ਵੀ ਪਾਰਟੀ ਦੇ ਵਿੱਚ ਜੁਆਇਨਿੰਗ ਨਹੀਂ ਕੀਤੀ ਸੀਗੀ, ਪਰ ਉਹਨਾਂ ਨੇ ਆਪਣਾ ਸਮਾਜਿਕ ਸੰਗਠਨ ਬਣਾ ਲਿਆ ਸੀਗਾ ਜਿਹਦਾ ਸੀਗਾ ਨਾਮ ਅੱਤਿਆਚਾਰ ਵਿਰੋਧੀ ਫਰੰਟ। ਕਾਫੀ ਸਮਾਜ ਲਈ ਬੁਲੰਦ ਆਵਾਜ਼ ਕੀਤੀ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਦੇ ਬਾਰੇ ਜਿਸ ਤਰ੍ਹਾਂ ਉਹਨਾਂ ਨੇ ਬਸਪਾ ਦੇ ਵਿੱਚ ਦੀ ਕਾਫੀ ਚਿਰ ਉਹਨਾਂ ਨੇ ਰਹੀ ਹੈ ਉਸ ਤੋਂ ਬਾਅਦ ਚ?
ਜਦੋਂ ਜਦੋਂ ਭੱਟੀ ਸਾਹਿਬ, ਜਦੋਂ ਇਹ ਗੱਲ ਹੋਈ ਸੀਗੀ, ਜਦੋਂ ਉਹਨਾਂ ਨੇ ਬਸਪਾ ਤੋਂ ਕਿਨਾਰਾ ਕੀਤਾ ਸੀ, ਪਰ ਉਹਨਾਂ ਦੀ ਜਿਹੜੀ ਸੋਚ ਸੀਗੀ ਫਿਰ ਵੀ ਬਹੁਜਨ ਸਮਾਜ ਦੇ ਹਿੱਤ ਦੇ ਵਿੱਚ ਸੀਗੀ। ਔਰ ਮੈਨੂੰ ਯਾਦ ਆ ਜਦੋਂ ਉਹ ਸਾਰਾ ਪ੍ਰੋਗਰਾਮ ਆਪਾਂ ਇਕੱਠਿਆਂ ਨੇ ਰਲ ਕੇ ਆਰਗੇਨਾਈਜ਼ ਕੀਤਾ ਸੀ, ਸ਼ਿਰਾਜ ਹੋਟਲ ਦੇ ਵਿੱਚ ਪਹਿਲੀ ਮੀਟਿੰਗ ਆਪਾਂ ਕੀਤੀ ਸੀ bhagwan singh chauhan ਉਹਨਾਂ ਦੀ, ਔਰ ਉਹਦੇ ਵਿੱਚ ਉਹਨਾਂ ਨੇ ਅੱਤਿਆਚਾਰ ਵਿਰੋਧੀ ਫਰੰਟ ਦਾ ਜਿਹੜਾ ਹੈਗਾ ਗਠਨ ਕੀਤਾ ਸੀ।
ਜੀ। ਜੀ।
ਉਹਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ ਲੋਕ ਜਿਹੜੇ ਹੈਗੇ ਆ ਉਹ ਪਹੁੰਚੇ ਸੀਗੇ ਔਰ ਉਹਨਾਂ ਨੇ ਪਾਰਟੀ ਛੱਡੀ ਨਹੀਂ ਸੀ, ਸਿਰਫ ਥੋੜ੍ਹੀਆਂ ਜਿਹੀਆਂ ਉਹਨਾਂ ਦੀਆਂ ਕੋਈ ਨਾਰਾਜ਼ਗੀਆਂ ਸੀ ਪਾਰਟੀ ਦੇ ਨਾਲ, ਜਿਹਦੇ ਕਰਕੇ ਉਹਨਾਂ ਨੂੰ ਪਾਰਟੀ ਛੱਡਣੀ ਪਈ। ਅਦਰਵਾਈਜ਼ ਉਹਨਾਂ ਦੀ ਕੋਈ ਦਿਲੀ ਮਨਸ਼ਾ ਨਹੀਂ ਸੀ ਪਾਰਟੀ ਛੱਡਣ ਦੀ। ਪਰ ਉਹ ਫਿਰ ਵੀ ਜਿਹੜਾ ਕੰਮ ਅੱਤਿਆਚਾਰ ਵਿਰੋਧੀ ਫਰੰਟ ਦੇ ਤਹਿਤ ਵੀ ਉਹਨਾਂ ਨੇ ਬਹੁਤ ਸਾਰੇ ਲੋਕਾਂ ਦਾ ਭਲਾ ਕੀਤਾ। ਕਈ ਏਜੰਟਾਂ ਕੋਲ ਉਹਨਾਂ ਨੇ ਪੈਸੇ ਵਾਪਸ ਕਰਾਏ ਲੋਕਾਂ ਦੇ, ਔਰ ਜਿੱਥੇ ਵੀ ਕਿਤੇ ਜ਼ੁਲਮ ਜ਼ਬਰ ਹੁੰਦਾ ਸੀ ਉੱਥੇ ਉਹ ਛਾਤੀ ਠੋਕ ਕੇ ਖੜ੍ਹ ਜਾਂਦੇ ਸੀ।
ਜੀ।
ਔਰ ਮੈਨੂੰ ਪਤਾ ਹੈ ਕਿ ਉਹਨਾਂ ਨੂੰ ਕੰਮ ਲੈਣ ਦਾ ਬਹੁਤ ਵਧੀਆ ਢੰਗ ਹੁੰਦਾ ਸੀ। ਔਰ ਜਿੱਥੇ ਵੀ ਮੈਂ ਤਾਂ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਵਿਚਰਿਆ, ਉਹਨਾਂ ਨੇ ਜਦੋਂ ਕੰਮ ਕਰਦੇ ਸੀ ਸਮਾਜ ਦੇ ਵਿੱਚ ਕਿਸੇ ਵੀ ਅਫਸਰ ਨੂੰ ਫੋਨ ਕਰਨਾ, ਕੋਈ ਅਫਸਰ ਉਹਨਾਂ ਨੂੰ ਨਾ ਨਹੀਂ ਕਰਦਾ ਸੀ। ਮੇਰੇ ਖਿਆਲ ਦੇ ਵਿੱਚ ਕੋਈ ਐਸਾ ਪੋਲੀਟੀਕਲ ਲੀਡਰ ਨਹੀਂ ਹੋਣਾ ਜਿਹੜਾ ਉਹਨਾਂ ਨੂੰ ਬਾਈ ਨੇਮ ਨਹੀਂ ਜਾਣਦਾ, ਚਾਹੇ ਉਹ ਬਹੁਜਨ ਸਮਾਜ ਪਾਰਟੀ ਦੇ ਵਿੱਚ ਵੀ ਕੰਮ ਕਰਦੇ ਸੀ, ਪਰ ਉਹਨਾਂ ਨੂੰ ਸਾਰੇ ਜਿੰਨੇ ਵੀ ਲੀਡਰ ਹੈਗੇ ਆ, ਚਾਹੇ ਉਹ ਹਿੰਦੂ ਸੰਗਠਨ ਆ, ਚਾਹੇ ਉਹ ਧਾਰਮਿਕ ਸੰਗਠਨ ਆ, ਚਾਹੇ ਕਿਸੇ ਹੋਰ ਪਾਰਟੀ ਦੇ ਲੋਕ ਸੀਗੇ, ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਉਹਨਾਂ ਦੀਆਂ ਗੱਲਾਂ ਨੂੰ ਪਿਆਰ ਕਰਦੇ ਸੀ, ਉਹਨਾਂ ਦੇ ਵਿਚਾਰਾਂ ਨੂੰ ਪਿਆਰ ਕਰਦੇ ਸੀ। ਔਰ ਇੱਥੇ ਤੱਕ ਕਿ ਜਿਹੜਾ ਉਹਨਾਂ ਦਾ ਜਿਹੜੇ ਉਹਨਾਂ ਦੇ ਜਿਹੜੇ ਬੋਲਦੇ ਸੀ, ਉਹ ਬੁਲਾਰੇ ਸੀਗੇ, ਉਹਨਾਂ ਦੇ ਤਾਂ ਬਹੁਤ ਜ਼ਿਆਦਾ ਲੋਕੀ ਫੈਨ ਸੀਗੇ। ਅਸੀਂ ਖੁਦ ਫੈਨ ਸੀ, ਅਸੀਂ ਉਹਨਾਂ ਕੋਲ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ, ਅਸੀਂ ਵੀ ਉਹਨਾਂ ਦੇ ਚੇਲੇ ਹਾਂ। ਅੱਜ ਦੀ ਡੇਟ ਦੇ ਵਿੱਚ ਜਿਹੜਾ ਉਹ ਉਹਨਾਂ ਦਾ ਇੱਕਦਮ ਅਕਾਲ ਚਲਾਣਾ ਉਹਨਾਂ ਨੇ ਕੀਤਾ, ਉਹਦਾ ਤਾਂ ਬਹੁਤ ਹੀ ਜ਼ਿਆਦਾ ਘਾਟਾ ਆ ਕਿ ਇਹ ਤਾਂ ਕਦੀ ਵੀ ਪੂਰਾ ਨਹੀਂ ਹੋ ਸਕਦਾ ਇਹ ਚੀਜ਼ ਦਾ, ਕਿਉਂਕਿ ਉਹਨਾਂ ਕੋਲ ਸਮੇਂ-ਸਮੇਂ ਨਾਲ ਜਿਹੜਾ ਹੈਗਾ ਬਹੁਤ ਕੁਝ ਸਿੱਖਣ ਨੂੰ ਮਿਲਦਾ ਸੀ ਔਰ ਬਹੁਤ ਸੋਹਣੀ ਗੱਲ ਕਰਦੇ, ਤਰਕ ਦੇ ਨਾਲ ਗੱਲ ਕਰਦੇ ਸੀ। ਜਿਹੜੀ ਵੀ ਗੱਲ ਕਰਦੇ, ਚਾਹੇ ਤੁਸੀਂ ਉਹ ਮੁਸਲਮ ਧਰਮ ਤੇ ਗੱਲ ਕਰ ਲਓ, ਚਾਹੇ ਈਸਾਈ ਧਰਮ ਤੇ ਗੱਲ ਕਰ ਲਓ, ਚਾਹੇ ਸਿੱਖ ਭਾਈਚਾਰੇ ਦੀ ਗੱਲ ਕਰਦੇ ਸੀ, ਚਾਹੇ ਉਹ ਕਿਸੇ ਵੀ ਧਰਮ ਦੀ ਗੱਲ ਕਰਦੇ ਸੀ, ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨੂੰ ਜਿਹੜਾ ਹੈਗਾ ਉਹ ਜਵਾਬ ਦਿੰਦੇ ਸੀ ਔਰ ਤਰਕ ਦੇ ਨਾਲ ਗੱਲ ਕਰਦੇ ਸੀ। ਔਰ ਉਹਨਾਂ ਨੇ ਤੁਸੀਂ ਦੇਖਿਆ ਹੋਊਗਾ ਪਿੱਛੇ ਜੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਂਦੇ ਸੀ, ਉਹਨਾਂ ਦੇ ਚਾਹੁਣ ਵਾਲੇ ਜਿਹੜੇ ਹੈਗੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬਹੁਤਾਤ ਗਿਣਤੀ ਦੇ ਵਿੱਚ ਬੈਠੇ ਆ। ਔਰ ਜਿਹੜੇ ਅੱਜ ਉਹਨਾਂ ਨੂੰ ਉਹ ਲੋਕ ਜਿਹੜੇ ਹੈਗੇ ਆ, ਮੈਨੂੰ ਲਗਾਤਾਰ ਕਾਫੀ ਫੋਨ ਆਏ ਆ ਕਿ ਉਹਨਾਂ ਦਾ ਸੰਸਕਾਰ ਕਦੋਂ ਹੈ, ਕਦੋਂ ਹੈ। ਅੱਜ ਉਹਨਾਂ ਦੀ ਪੋਸਟ ਜਿਹੜੀ ਹੈਗੀ ਆ ਬਣਾ ਕੇ ਪਾਈ ਆ, ਔਰ ਉਹਦੇ ਵਿੱਚ ਜਿਹੜਾ ਹੈਗਾ ਤੁਸੀਂ ਦੇਖਿਆ ਹੋਊਗਾ ਕਿ ਜਿਹੜਾ ਸੋਮਵਾਰ ਪੰਦਰਾਂ ਤਰੀਕ ਨੂੰ ਬਹਿ ਦੁਪਹਿਰ ਜਿਹੜਾ ਹਰਿਆਣਾ ਰੋਡ ਦੇ ਉੱਤੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਉਹਨਾਂ ਦੇ ਬੱਚੇ ਜਿਹੜੇ ਹੈਗੇ ਆ, ਇੱਕ ਬੇਟੀ ਇਟਲੀ ਦੇ ਵਿੱਚ, ਬੇਟਾ ਨਿਊਜ਼ੀਲੈਂਡ ਦੇ ਵਿੱਚ ਹੈ। ਬੇਟੀ ਕੁਛ ਕਾਰਨਾਂ ਕਰਕੇ ਉਹਨਾਂ ਦੇ ਬੇਟੇ ਦਾ ਆਪਰੇਸ਼ਨ ਹੋਇਆ, ਨਹੀਂ ਆ ਸਕਦੀ, ਤੇ ਬੇਟੇ ਨੇ ਅੱਜ ਪਹੁੰਚ ਜਾਣਾ ਹੈ, ਤੇ ਫਿਰ ਕੱਲ੍ਹ ਨੂੰ ਸੰਗਰਾਂਦ ਕਰਕੇ ਨਹੀਂ ਉਹਨੂੰ ਉਚਿਤ ਸਮਝਿਆ ਸੰਸਕਾਰ ਕਰਨਾ।
ਜੀ।
ਹੁਣ ਸੋਮਵਾਰ ਨੂੰ ਜਿਹੜਾ ਹੈਗਾ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ।
ਔਰ ਜਿਹੜਾ ਹੈਗਾ ਇਹਦੇ ਨਾਲ ਮੈਂ ਸਾਰੇ ਸਮਾਜ ਨੂੰ ਬੇਨਤੀ ਕਰਦਾ, ਉਹਨਾਂ ਦੇ ਚਾਹਣ ਵਾਲਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਮਹਿਬੂਬ ਨੇਤਾ ਦੇ ਜਿਹੜੇ ਹੈਗੇ ਅੰਤਿਮ ਦਰਸ਼ਨ ਕਰਨ ਲਈ ਬਾਰਾਂ ਵਜੇ ਸੋਮਵਾਰ ਨੂੰ ਜਿਹੜਾ ਹੈਗਾ ਉਹ ਹਰਿਆਣਾ ਰੋਡ ਦੇ ਉੱਤੇ ਜਿਹੜਾ ਸ਼ਮਸ਼ਾਨ ਘਾਟ ਸ਼ਿਵਪੁਰੀ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਤੇ ਠੀਕ ਹੈ ਸਰ, ਇੱਕ ਹੋਰ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ bhagwan singh chauhan ਨੂੰ ਕਿਹੜੀ ਇਸ ਬਿਮਾਰੀ ਦਾ ਸਾਹਮਣਾ ਕਰਨਾ ਪਿਆ ਜਿਹੜਾ ਉਹ ਹਾਰ ਗਏ, ਜਿਹੜਾ ਸਮਾਜ ਦੇ ਵਿੱਚ ਕਾਫੀ Ravidassia Samaj ਦੇ ਵਿੱਚ ਵੀ ਕਾਫੀ ਰੋਸ ਦੇਖਣ ਨੂੰ ਮਿਲਿਆ, ਕਾਫੀ ਇੱਕ ਦੁੱਖ ਦੀ ਪ੍ਰਗਟਾਇਆ ਜਾ ਰਿਹਾ, ਜਿੱਥੇ Ravidassia Samaj ਦੇ ਵਿੱਚ ਇੱਕ ਸੋਗ ਵਾਂਗੂ ਪੈਦਾ ਹੋਇਆ ਮਾਹੌਲ ਹੈ ਜਿਹੜਾ, ਤੇ ਪਰ ਜਿਹੜਾ ਕੌਮ ਦਾ Ravidassia Samaj ਦਾ ਹੀਰਾ ਸਾਡਾ ਇਸ ਵਕਤ ਚਲ ਗਿਆ, ਤੇ ਉਹਨੂੰ ਕਿਹੜੀ ਬਿਮਾਰੀ ਲੱਗ ਗਈ ਜਿਹੜਾ ਉਹ ਹਾਰ ਗਿਆ ਇਸ ਵਕਤ, ਜਿਹੜੀ ਦੁਨੀਆ ਤੋਂ ਚਲ ਗਿਆ ਜੀ?
ਇੱਦਾਂ ਹੋਈ ਕਿ ਬਿਲਕੁਲ ਰਿਸ਼ਟ ਪੁਸ਼ਟ ਸੀਗੇ ਚੌਹਾਨ ਸਾਹਿਬ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਸੀਗੀ। ਥੋੜ੍ਹੇ ਟਾਈਮ ਤੋਂ ਕੁਛ ਮਹੀਨੇ ਪਹਿਲਾਂ ਜਦੋਂ ਉਹਨਾਂ ਨੂੰ ਪ੍ਰੋਬਲਮ ਹੋਈ, ਉਹਨਾਂ ਦਾ ਹੱਥ ਜਿਹੜਾ ਸੌਂਦਾ ਸੀ, ਉਹਨਾਂ ਨੇ ਆਪਾਂ ਸ਼ਿਵਮ ਹੋਸਪਿਟਲ ਦੇ ਵਿੱਚ ਉਹਨਾਂ ਦਾ ਚੈੱਕਅਪ ਕਰਾਇਆ ਤੇ ਉੱਥੇ ਫਿਰ ਡਾਕਟਰਾਂ ਨੇ ਕਿਹਾ ਕਿ ਤੁਸੀਂ ਜਿਹੜਾ ਹੈਗਾ ਆਪਣੇ ਮੈਕਸ ਹੋਸਪਿਟਲ ਦੇ ਵਿੱਚ ਦਿਖਾ ਲਓ। ਜਦੋਂ ਮੈਕਸ ਹੋਸਪਿਟਲ ਦੇ ਵਿੱਚ ਦਿਖਾਇਆ ਤੇ ਉਹਨਾਂ ਨੇ ਕਿਹਾ ਵੀ ਤੁਹਾਡੇ ਬ੍ਰੇਨ ਦੇ ਵਿੱਚ ਟਿਊਮਰ ਹੈਗਾ ਆ, ਵੀ ਤੁਸੀਂ ਜੇ ਇਹਨੂੰ ਰਿਮੂਵ ਕਰਾਉਣਾ ਤਾਂ ਮੇਦਾਂਤਾ ਹੋਸਪਿਟਲ ਹੈਗਾ ਜਿਹੜਾ ਸਭ ਤੋਂ ਵਧੀਆ ਹੋਸਪਿਟਲ ਆ ਬ੍ਰੇਨ ਦਾ ਗੁੜਗਾਉਂ ਦੇ ਵਿੱਚ, ਤੁਸੀਂ ਉੱਥੇ ਟਰੀਟਮੈਂਟ ਲੈ ਲਓ। ਉੱਥੇ ਡਾਕਟਰਾਂ ਨੇ ਉਹਨਾਂ ਨੂੰ ਵੈਸੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਜੇ ਆਪਾਂ ਰਿਮੂਵ ਕਰਦੇ ਹਾਂ ਤਾਂ ਪੰਦਰਾਂ ਦਿਨ ਜਿਹੜਾ ਹੈਗਾ ਆ, ਪੰਦਰਾਂ ਦਿਨ ਜਿਹੜਾ ਹੈਗਾ ਇਹਦਾ ਟਾਈਮ ਹੈਗਾ, ਔਰ ਜੇ ਆਪਾਂ ਆਪਰੇਸ਼ਨ ਕਰਦੇ ਹਾਂ ਜਾਂ ਇਹਨੂੰ ਰਿਮੂਵ ਕਰਦੇ ਹਾਂ ਫਿਰ ਥੋੜ੍ਹਾ ਟਾਈਮ ਜਿਹੜਾ ਹੈਗਾ ਉਹ ਆਪਣੀ ਲਾਈਫ ਸਿਕਿਉਰ ਹੋ ਸਕਦੀ ਆ, ਉਹਦੇ ਵਿੱਚ ਛੇ ਮਹੀਨੇ ਦਾ ਸਮਾਂ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ। ਜਦੋਂ ਉਹਨਾਂ ਦਾ ਆਪਰੇਸ਼ਨ ਕੀਤਾ ਉਸ ਤੋਂ ਬਾਅਦ ਇੱਕਦਮ ਉਹਨਾਂ ਨੂੰ ਫੇਸ਼ੀਅਲ ਅਟੈਕ ਪਲੱਸ ਜਿਹੜਾ ਪੈਰਾਲਾਈਜ਼ ਦਾ ਅਟੈਕ ਆ ਗਿਆ, ਜਿਹਦੇ ਕਾਰਨ ਕਾਫੀ ਲੰਬੇ ਸਮੇਂ ਤੋਂ ਉਹ ਬਿਸਤਰ ਦੇ ਉੱਤੇ ਸੀ। ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਸੀ, ਉਹਨਾਂ ਦੇ ਬੈੱਡ ਸੋਰ ਵੀ ਹੋ ਚੁੱਕਾ ਸੀ ਔਰ ਉਹਨਾਂ ਨੂੰ ਲੁੱਕ ਆਫਟਰ ਕਰਨ ਲਈ ਉਹਨਾਂ ਨੂੰ ਇੱਕ ਫਿਜ਼ੀਓਥੈਰੇਪਿਸਟ ਵੀ ਦਿੱਤਾ ਗਿਆ ਸੀਗਾ। ਹੁਣ ਪਿੱਛੇ ਜਿਹੇ ਸਾਡੇ ਪੰਜਾਬ ਬਸਪਾ ਦੇ ਪ੍ਰਧਾਨ ਜਿਹੜੇ ਹੈਗੇ ਆ ਅਵਤਾਰ ਸਿੰਘ ਕਰੀਮਪੁਰੀ, ਉਹਨਾਂ ਨੇ ਆਪਣੀ ਰਿਹਾਇਸ਼ ਜਿਹੜੀ ਆ ਚੰਡੀਗੜ੍ਹ ਦੇ ਵਿੱਚ ਦਿੱਤੀ ਹੋਈ ਸੀਗੀ ਔਰ ਕਾਫੀ ਲੋਕਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਮਾਣ ਦਿੱਤਾ। ਔਰ ਉਸ ਤੋਂ ਬਾਅਦ ਉਹਨਾਂ ਨੂੰ ਸ਼ਿਫਟ ਕਰਕੇ ਹੁਣ ਥੋੜ੍ਹੇ ਦਿਨ ਤੋਂ ਚਾਰ ਪੰਜ ਦਿਨ ਹੋਏ ਹੋਏ ਸੀ Hoshiarpur ਲਿਆਂਦਿਆਂ ਨੂੰ, ਜਿੱਥੇ ਉਹਨਾਂ ਨੇ ਜਿਹੜੇ ਹੈਗੀ ਆ ਅੱਠ ਤਰੀਕ ਨੂੰ ਸ਼ਾਮ ਸੱਤ ਕੁ ਵਜੇ ਦੇ ਨਾਲ ਜਿਹੜੀਆਂ ਉਹਨਾਂ ਨੇ ਅੰਤਿਮ ਸਾਹ ਲਏ ਆਪਣੇ।
ਜੀ। ਤੇ ਸਰ ਦਰਸ਼ਕਾਂ ਨੂੰ ਲਾਸਟ ਦੇ ਇੱਕ ਸਰ ਇੱਕ ਵਾਰੀ ਫਿਰ ਤੁਸੀਂ ਅਪੀਲ ਕਰ ਦਿਓ ਕਿ ਜਿਹੜਾ ਸੰਸਕਾਰ ਜਿਹੜਾ ਕਿੱਥੋਂ ਉਹਨਾਂ ਦਾ ਰਿਹਾਇਸ਼ ਤੋਂ ਸ਼ੁਰੂ ਹੋਵੇਗਾ ਤੇ ਕਿਹੜੀ ਲੋਕੇਸ਼ਨ ਆ, ਤੁਸੀਂ ਜ਼ਰੂਰ ਦੱਸਿਓ ਤੇ ਕਿੰਨਾ ਸਮਾਂ ਹੋਵੇਗਾ।
ਇਹ ਸਾਰੀ ਘਟਨਾ। ਦੇਖੋ ਜੀ, ਅਹ ਉਹੀ ਲਗਭਗ ਸਵੇਰ ਨੂੰ ਗਿਆਰਾਂ ਵਜੇ ਜਿਹੜਾ ਹੈਗਾ ਆ, ਕਿਉਂਕਿ ਹੁਣ ਸਿੰਗੜੀ ਵਾਲਾ ਦੇ ਵਿੱਚ ਡੈੱਡ ਬੋਡੀ ਰੱਖੀ ਹੋਈ ਹੈ ਤੇ ਉਸ ਤੋਂ ਬਾਅਦ ਡੈੱਡ ਬੋਡੀ ਨੂੰ ਮੈਲਟ ਹੋਣ ਲਈ ਵੀ ਥੋੜ੍ਹਾ ਟਾਈਮ ਲੱਗਦਾ।
ਜੀ।
ਉਹੀ ਸਵੇਰ ਨੂੰ ਡੈੱਡ ਬੋਡੀ ਲਿਆ ਕੇ ਤੇ ਗਿਆਰਾਂ ਕੁ ਵਜੇ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਉੱਥੋਂ ਸਾਢੇ ਕੁ ਗਿਆਰਾਂ ਵਜੇ ਦੇ ਤਕਰੀਬਨ ਆਪਾਂ ਚੱਲਾਂਗੇ ਤੇ ਬਾਰਾਂ ਕੁ ਵਜੇ ਦੇ ਤਕਰੀਬਨ ਜਿਹੜਾ ਹੈਗਾ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈਗਾ ਕਰ ਦਿੱਤਾ ਜਾਵੇਗਾ।
ਤੇ ਸਰ ਅਸੀਂ ਇੱਕ ਹੋਰ ਗੱਲ ਕਰੀਏ, ਸ਼ਾਇਦ ਤੁਹਾਡੀ ਨੌਲੇਜ ਦੇ ਵਿੱਚ ਹੋਵੇ, ਜਦੋਂ ਡੇਰਾ ਬਾਬਾ ਫੱਤੂ ਸਾਹਿਬ ਲੜਾਈ ਝਗੜਾ ਜਦੋਂ ਮਾਹੌਲ ਇਸ ਤਰ੍ਹਾਂ ਦਾ ਹੋਇਆ ਸੀਗਾ ਤੇ ਉਸ ਵਕਤ ਸਿਵਲ ਹਸਪਤਾਲ ਦੇ ਮੂਹਰੇ ਬਿਲਕੁਲ ਜਿਹੜਾ ਧਰਨਾ ਪ੍ਰਦਰਸ਼ਨ ਬਹੁਜਨ ਸਮਾਜ ਪਾਰਟੀ ਦੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਦੇ ਵਿੱਚ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ। ਉਸ ਵਕਤ bhagwan singh chauhan ਉਹਨਾਂ ਨੇ ਕਿਹਾ ਸੀ ਕਿ ਜਿਹੜੇ ਪੁਲਿਸ ਜਿਹੜੀ ਆ ਘੋੜੇ ਲੈ ਕੇ ਆਈ ਹੋਈ, ਜਿਹੜੀ ਘੋੜੇ ਆ ਇਹ bhagwan singh chauhan ਦੀ ਛਾਤੀ ਦੇ ਉੱਪਰ ਦੀ ਨਿਕਲਣਗੇ, ਕਿਉਂਕਿ ਇੰਨਾ ਵੱਡਾ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ, ਸਮਾਜ ਪ੍ਰਤੀ ਸੀਗਾ, ਹਮੇਸ਼ਾ ਜਿਹੜਾ ਹਿੱਕ ਠੋਕ ਕੇ ਖੜੇ ਹੁੰਦੇ ਸੀ। ਅੱਜ ਪੂਰਾ ਰਵਿਦਾਸੀਆ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਆ ਸੋਗ ਪੈਦਾ ਕੀਤੀ ਜਾ ਰਹੀ ਆ, ਤੇ ਕੀ ਕਹਿਣਾ ਚਾਹੋਗੇ ਸਰ?
ਤੁਸੀਂ ਦੇਖਿਆ ਹੋਊਗਾ ਕਿ ਇਹ ਤਾਂ ਇਹ ਇਹ ਤਾਂ ਤੁਸੀਂ ਇੱਕ ਗੱਲ ਬਾਬਾ ਫੱਤੂ ਸ਼ਾਹ ਕਾਂਡ ਦੀ ਗੱਲ ਕਰਦੇ ਆ, ਇਸ ਤੋਂ ਇਲਾਵਾ ਤੁਸੀਂ ਦੇਖਿਆ ਹੋਊਗਾ ਕਿ ਇੱਕ ਜਿਹੜੇ ਹੈਗੇ ਆ ਬਾਬਾ ਰਾਮਦੇਵ, ਜਿਹੜੇ ਜਿਨ੍ਹਾਂ ਦਾ ਪਤੰਜਲੀ ਜਿਹੜਾ ਹੈਗਾ ਆ, ਜਿਹੜਾ ਪ੍ਰੋਡਕਟ ਜਿਨ੍ਹਾਂ ਦਾ ਚੱਲਦੇ ਪਤੰਜਲੀ, ਹਨਾ ਜੀ, ਉਹਨਾਂ ਦੇ ਨਾਲ ਵੀ ਉਹਨਾਂ ਨੇ, ਹਾਂ ਬਾਬਾ ਰਾਮ ਰਹੀਮ ਦੇ ਨਾਲ ਵੀ ਉਹਨਾਂ ਨੇ, ਬਾਬਾ ਰਾਮ ਰਹੀਮ ਹੀ ਉਹਨਾਂ ਨੂੰ ਕਹਿੰਦੇ ਆ,
ਹੂੰ ਜੀ ਹਾਂਜੀ ਜੀ, ਬਾਬਾ ਰਾਮਦੇਵ ਜੀ। ਨਹੀਂ ਨਹੀਂ ਸਰ, ਇਹ ਬਾਬਾ ਰਾਮਦੇਵ ਜੀ ਇਹਨਾਂ ਦੇ ਆਪਣੇ ਆਯੁਰਵੈਦਿਕ ਦੀਆਂ ਦਵਾਈਆਂ ਵਗੈਰਾ।
ਬਾਬਾ ਰਾਮਦੇਵ, ਬਾਬਾ ਹਾਂਜੀ ਬਾਬਾ ਰਾਮਦੇਵ, ਉਹਨਾਂ ਦੇ ਵੀ ਉਹਨਾਂ ਨੇ ਉਹਨਾਂ ਦੇ ਨਾਲ ਵੀ ਕਾਫੀ ਟੱਕਰਬਾਜੀ ਰਹੀ ਹੈ, ਉਹਨਾਂ ਦੇ ਨਾਲ ਵੀ ਕਾਫੀ ਕੰਟਰੋਵਰਸੀ ਰਹੀ ਹੈ।
ਹਾਂਜੀ। ਹੂੰ
ਤੁਸੀਂ ਦੇਖਿਆ ਹੋਊਗਾ ਉਹਨਾਂ ਨੇ ਮੇਹਟੀਆਣੇ ਦੇ ਵਿੱਚ ਜਾਮ ਲਾ ਕੇ ਇੱਕ ਕਰੋੜ ਰੁਪਈਆ ਜਿਹੜਾ ਉਹਨਾਂ ਦੇ ਸਿਰ ਦੀ ਕੀਮਤ ਰੱਖੀ ਸੀ। ਇੱਦਾਂ ਦੀਆਂ ਹੋਰ ਵੀ ਬਹੁਤ ਸਾਰੇ ਹੈਗੇ ਆ। ਜਦੋਂ ਇੱਥੋਂ ਇਲੈਕਸ਼ਨ ਲੜੀ ਸੀ ਉਹਨਾਂ ਨੇ ਐਮਪੀ ਦੀ, ਉਦੋਂ ਵੀ ਉਹਨਾਂ ਦਾ ਇੱਕ ਜਿਹੜਾ ਹੈਗੀ ਕਾ ਬੜੀ ਗੱਲ ਪ੍ਰਚਲਿਤ ਹੋਈ ਸੀ, ਜਿਹੜੇ ਘਰ ਫੁੱਦੂ ਲਾਹੌਰ ਵੀ ਫੁੱਦੂ। ਔਰ ਉਹਨਾਂ ਨੇ ਹੋਰ ਵੀ ਬਹੁਤ ਸਾਰੇ ਪ੍ਰੋਟੈਸਟ ਕੀਤੇ ਆ। ਇਕੱਲੀ ਇੱਕ ਪ੍ਰੋਟੈਸਟ ਦੀ ਨਾ ਆਪਾਂ ਗੱਲ ਕਰੀਏ, ਉਹਨਾਂ ਨੇ ਬਹੁਤ ਸਾਰੀਆਂ ਘਾਲਣਾ ਘੱਲੀਆਂ ਆਪਣੇ ਸਮਾਜ ਲਈ। ਔਰ ਉਹਨਾਂ ਨੇ ਜਦੋਂ ਵੀ ਕੋਈ ਗੱਲ ਕੀਤੀ ਹੈ, ਹਿੱਕ ਠੋਕ ਕੇ ਕੀਤੀ ਆ, ਔਰ ਪੂਰੇ ਜਾਣੀ ਕਿ ਆਪਣੇ ਹੋਸ਼ੋ-ਹਵਾਸ ਔਰ ਪੂਰੀ ਦਲੇਰੀ ਦੇ ਨਾਲ, ਜਿੱਦਾਂ ਜਾਣੀ ਕਿ ਕਹਿੰਦੇ ਕਿ ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹ ਲੋਕਾਂ ਅੱਗੇ ਪੱਖ ਰੱਖਿਆ।
ਜੀ ਜੀ।
ਔਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਮੇਰੇ ਹਿਸਾਬ ਨਾਲ ਹਜ਼ਾਰਾਂ ਪ੍ਰੋਟੈਸਟ ਕੀਤੇ ਹੋਣੇ ਆ ਪਾਰਟੀ ਦੇ ਦੌਰਾਨ ਰਹਿੰਦਿਆਂ ਹੋਇਆ, ਪਰ ਉਹਨਾਂ ਨੇ ਕਦੀ ਆਪਣਾ ਜਿਹੜਾ ਹੈਗਾ ਪਿੱਛਾ ਮੁੜ ਕੇ ਨਹੀਂ ਦੇਖਿਆ। ਉਹਨਾਂ ਨੇ ਹਮੇਸ਼ਾ ਜਿਹੜਾ ਹੈਗਾ ਹਿੱਕ ਠੋਕ ਕੇ ਜਿਹੜੀ ਹੈਗੀ ਆ ਉਹ ਪੂਰੇ ਆਪਣੇ ਸਮਾਜ ਲਈ ਟੱਕਰ ਲਈ।
ਸੋ ਰਵਿਦਾਸੀਆ ਕੌਮ ਦੇ ਵਿੱਚ ਇੱਕ ਬਹੁਤ ਦੁਖਦਾਈ ਖਬਰਾਂ ਸੀ, bhagwan singh chauhan ਜੋ ਬਹੁਜਨ ਸਮਾਜ ਪਾਰਟੀ ਤੋਂ, ਸਰ ਇੱਕ ਬਹੁਜਨ ਸਮਾਜ ਪਾਰਟੀ ਤੋਂ bhagwan singh chauhan ਉਹਨੇ ਕਾਫੀ ਜਗ੍ਹਾ ਤੋਂ ਇਲੈਕਸ਼ਨ ਲੜੇ ਆ, ਤੇ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੀ ਉਹਨਾਂ ਨੇ ਰਾਜ ਭਾਗ ਦੇ ਵਿੱਚ ਆਪਣੀ ਹਮੇਸ਼ਾ ਜਿਹੜਾ ਯੋਗਦਾਨ ਪਾਇਆ ਤੇ ਹਮੇਸ਼ਾ ਉਹ ਚਾਹੁੰਦੇ ਸੀਗੇ ਕਿ ਮੈਂ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਚੁਣ ਕੇ ਜਾਵਾਂ, ਜਿਹੜਾ ਰਵਿਦਾਸੀਆ ਸਮਾਜ ਦੇ ਹਰ ਮੁੱਦੇ ਜਿਹੜੇ ਜਾ ਕੇ ਚੱਕਾਂ ਉੱਥੇ।
ਉਹਨਾਂ ਨੇ ਦੇਖੋ ਜੀ, ਜਿੰਨੀਆਂ ਵੀ ਇਲੈਕਸ਼ਨ ਲੜੀਆਂ ਉਹ ਇੱਕ ਮਿਸਾਲ ਕਾਇਮ ਕੀਤੀਆਂ ਉਹਨਾਂ ਨੇ। ਇਲੈਕਸ਼ਨ ਸਾਰੇ ਬੀਐਸਪੀ ਦੇ ਕੈਂਡੀਡੇਟ ਲੜਦੇ ਆ, ਪਰ ਜਿੱਦਾਂ ਦੀ ਇਲੈਕਸ਼ਨ ਚੌਹਾਨ ਸਾਹਿਬ ਨੇ ਲੜੀ ਆ ਉਹ ਇੱਕ ਬੇਮਿਸਾਲ ਹੋਈਆਂ ਜਿੰਨੀਆਂ ਵੀ ਇਲੈਕਸ਼ਨ ਹੋਈਆਂ।
ਜੀ।
ਔਰ ਬਾਕੀ ਕੈਂਡੀਡੇਟ ਨਾਲੋਂ ਉਹਨਾਂ ਨੇ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਦਾ ਅੰਕੜਾ ਜਿਹੜਾ ਰਿਹਾ ਉਹਨਾਂ ਦਾ ਤਕਰੀਬਨ ਦੂਜੇ ਕੈਂਡੀਡੇਟਾਂ ਨਾਲੋਂ ਜ਼ਿਆਦਾ ਰਿਹਾ। ਔਰ ਉਹਨਾਂ ਨੇ ਹੁਣ ਵੀ ਜਿਹੜੀ ਹੈਗੀ Hoshiarpur ਤੋਂ ਇਲੈਕਸ਼ਨ ਲੜਨੀ ਸੀਗੀ, ਔਰ ਉਹਦੇ ਵਿੱਚ ਕਾਫੀ ਉਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਸੀਗੀ, ਪਰ ਕੁਦਰਤ ਨੂੰ ਜਿਹੜਾ ਹੈਗਾ ਉਹ ਨਹੀਂ ਮਨਜ਼ੂਰ ਸੀਗਾ ਔਰ ਜਿਹੜਾ ਹੈਗਾ ਉਹਨਾਂ ਦੇ ਭਾਗਾਂ ਦੇ ਵਿੱਚ ਕਹਿ ਲਓ ਕਿ ਉਹਨਾਂ ਦੀ ਕਿਸਮਤ ਦੇ ਵਿੱਚ ਜਿਹੜਾ ਹੈਗੇ ਅਗਲੀ ਇਲੈਕਸ਼ਨ ਨਹੀਂ ਸੀਗੀ ਔਰ ਉਸ ਸਮੇਂ ਤੋਂ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਮਾਲਕ ਨੇ ਬੁਲਾ ਲਿਆ, ਕਿਉਂਕਿ ਉੱਪਰ ਵੀ ਜਿੱਦਾਂ ਥੱਲੇ ਚੰਗੇ ਬੰਦਿਆਂ ਦੀ ਲੋੜ ਆ, ਇੱਦਾਂ ਹੀ ਉੱਪਰ ਵੀ ਜਿਹੜੀ ਹੈਗੀ ਆ ਉਹ ਵਧੀਆ ਇਨਸਾਨਾਂ ਦੀ ਲੋੜ ਆ। ਚਲੋ ਮਾਲਕ ਉਹਨਾਂ ਦੀ ਆਤਮਾ ਨੂੰ ਜਿਹੜੀ ਹੈਗੀ ਆ ਸ਼ਾਂਤੀ ਬਖਸ਼ੇ, ਉਹਨਾਂ ਦੀ ਆਤਮਾ ਨੂੰ ਬਲ ਬਲ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਤਾਂ ਇਹੀ ਸਤਿਗੁਰੂ ਰਵਿਦਾਸ ਮਹਾਰਾਜ ਅੱਗੇ ਫਰਿਆਦ ਕਰਦੇ ਕਿ ਇਹੋ ਜਿਹੇ ਯੋਧੇ ਲੈਜੈਂਡਰੀ ਮੈਨ ਸੀਗੇ। ਮੈਂ ਤਾਂ ਇਹੀ ਕਹਿ ਸਕਦਾ ਕਿ ਇੱਕ ਜਿਹੜਾ ਇੱਦਾਂ ਦੇ ਇਨਸਾਨ ਬਹੁਤ ਘੱਟ ਪੈਦਾ ਹੁੰਦੇ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੌਲੇਜ ਹੁੰਦੀ ਹੈ, ਹਰ ਹਰ ਪੱਖ ਤੇ ਜਿਹੜੀ ਮਰਜ਼ੀ ਵਿਸ਼ੇ ਤੇ ਗੱਲ ਕਰ ਲੈਂਦੇ। ਮੈਂ ਤਾਂ ਉਹਨਾਂ ਨੂੰ ਵੈਸੇ ਸਹੀ ਮਾਇਨੇ ਦੇ ਵਿੱਚ ਮੈਂ ਉਹਨਾਂ ਨੂੰ ਗੂਗਲ ਕਹਿੰਦਾ ਹੁੰਦਾ ਸੀ। ਮੈਂ ਕਿਹਾ ਤੁਸੀਂ ਗੂਗਲ ਆ ਇੱਕ, ਵੀ ਜਿਹੜੀ ਮਰਜ਼ੀ ਗੱਲ ਪੁੱਛ ਲਓ, ਗੂਗਲ ਲੇਟ ਜਵਾਬ ਦੇ ਸਕਦੀ ਆ।
ਹੂੰ।
ਮੇਰੇ ਖਿਆਲ 'ਚ ਉਹਨਾਂ ਕੋਲ ਹਰ ਚੀਜ਼ ਦਾ ਜਵਾਬ ਹੁੰਦਾ ਸੀ ਔਰ ਹਰ ਡਿਬੇਟ ਦੇ ਵਿੱਚ ਉਹਨਾਂ ਨੂੰ ਵੱਡੇ ਵੱਡੇ ਵਿਦਵਾਨ ਜਿਹੜੇ ਵੱਡੇ ਵੱਡੇ ਪੱਤਰਕਾਰ ਜਿਹੜੇ ਹੈਗੇ ਆ, ਉਹਨਾਂ ਨੂੰ ਆਪਣੀ ਡਿਬੇਟ ਦੇ ਵਿੱਚ ਬਿਠਾ ਲੈਣਾ ਇੱਕ ਵਧੀਆ ਸਮਝਦੇ ਸੀ। ਸੋ ਉਹਨਾਂ ਦਾ
ਤੇ ਤੁਹਾਡੇ ਨਾਲ ਤਾਂ ਕਾਫੀ ਮਾਲ ਸਾਹਿਬ, ਤੁਹਾਡੇ ਨਾਲ ਤਾਂ ਕਾਫੀ ਬਹੁਤ ਪਿਆਰ ਸੀ, ਕਾਫੀ ਤੁਹਾਡੇ ਨਾਲ ਹੱਸਦੇ ਖੇਡਦੇ ਹੀ ਨਜ਼ਰ ਆਏ ਆ। ਕਾਫੀ ਸਟੇਟਾਂ ਦੇ ਉੱਪਰ ਦੀ ਅਸੀਂ ਤੁਹਾਨੂੰ ਦੇਖਿਆ ਜੱਫੀਆਂ ਪਾ ਕੇ ਤੁਸੀਂ ਹਮੇਸ਼ਾ, ਤੁਹਾਡੀਆਂ ਫੋਟੋਆਂ ਦੀ ਕਾਫੀ ਵਾਇਰਲ ਹੋ ਰਹੀ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਤਰ੍ਹਾਂ ਦਾ ਮੰਨ ਲਓ ਹੁਣ ਮਾਹੌਲ ਵਿੱਚ Hoshiarpur?
ਮੇਰਾ ਤਾਂ ਸਾਡਾ ਤਾਂ ਦੇਖੋ ਜੀ, ਸਾਡਾ ਸਾਡਾ ਤਾਂ ਇੱਕ ਕਹਿ ਲਓ ਕਿ ਸਾਡੇ ਸਰੀਰ ਦਾ ਇੱਕ ਅੰਗ ਸਾਡੇ ਨਾਲੋਂ ਟੁੱਟਿਆ ਕਿ ਉਹਨਾਂ ਨੇ ਜਦੋਂ ਜਦੋਂ ਕਿਤੇ ਫ੍ਰੀ ਟਾਈਮ ਹੋਣਾ, ਉਹਨਾਂ ਨੇ ਇੰਨਾ ਇੰਜੋਏ ਕਰਾਉਣਾ, ਅਸੀਂ ਉਹਨਾਂ ਨੂੰ ਹਾਸਾ ਨਹੀਂ ਆਉਂਦਾ ਹੁੰਦਾ ਸੀ, ਆਪ ਉਹਨਾਂ ਨੇ ਗੱਲ ਕਰਨੀ ਔਰ ਇੰਨਾ ਇੰਜੋਏ ਕਰਨਾ, ਐਡਵੈਂਚਰਾਂ ਤੇ ਵੀ ਜਾਣਾ।
ਜੀ। ਜੀ।
ਮੈਂ ਉਦੋਂ ਦਾ ਜਾਣਦਾ ਸੀ ਜਦੋਂ ਨੇਵੀ ਦੇ ਵਿੱਚੋਂ ਆਣ ਕੇ ਉਹਨਾਂ ਨੇ ਆਪਣਾ ਚੌਹਾਨ ਹੋਟਲ ਸ਼ੁਰੂ ਕੀਤਾ ਸੀਗਾ ਬੱਸ ਸਟੈਂਡ ਦੇ ਕੋਲ, ਤਾਰਾ ਹੋਟਲ ਦੇ ਬਿਲਕੁਲ ਨਜ਼ਦੀਕ। ਅਸੀਂ ਤਕਰੀਬਨ ਲਗਭਗ ਉਦੋਂ ਦੇ ਹੀ ਕਾਲੇ ਕੱਪੜੇ ਪਾ ਕੇ ਰੱਖਦੇ ਹੁੰਦੇ ਸੀ। ਚੌਹਾਨ ਸਾਹਿਬ ਬਹੁਤ ਸੋਹਣੇ ਲੱਗਦੇ ਸੀਗੇ ਔਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਨਾਲ ਵੀ ਉਹਨਾਂ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ।
ਜੀ।
ਸੋ ਮੈਂ ਤਾਂ ਇਹੀ ਕਹਿ ਸਕਦਾ ਕਿ ਉਹ ਜਿਹੜਾ ਇਹੋ ਜਿਹੇ ਇਨਸਾਨ ਮੁੜ ਮੁੜ ਨਹੀਂ ਦੁਨੀਆ ਦੇ ਉੱਤੇ ਆਉਂਦੇ, ਪਰ ਜਿਹੜਾ ਉਹਨਾਂ ਦਾ ਘਾਟਾ ਹੈ ਉਹ ਤਾਂ ਕਦੀ ਪੂਰਾ ਨਹੀਂ ਹੋ ਸਕਦਾ। ਇਹ ਸਾਡਾ ਬਹੁਤ ਇੱਕ ਪਰਮ ਮਿੱਤਰ ਸੀ, ਇਹਨਾਂ ਦੀ ਘਾਟ ਜਿਹੜੀ ਆ ਕਦੀ ਨਹੀਂ ਪੂਰੀ ਹੋ ਸਕਦੀ। ਇਹੋ ਜਿਹੇ ਯਾਰ ਜਿਹੜੇ ਹੈਗੇ ਉਹ ਕਦੀ ਦੁਬਾਰਾ ਨਹੀਂ ਮਿਲਣੇ। ਪਰ ਹੁਣ ਕੀ ਕਰ ਸਕਦੇ ਆ ਇਹਦੇ ਵਿੱਚ, ਉਹ ਤਾਂ ਮਾਲਕ ਨੂੰ ਜੋ ਮਨਜ਼ੂਰ ਸੀਗਾ ਉਹੀ ਹੋਣਾ। ਪਰ ਜਿਹੜੇ ਉਹਨਾਂ ਨਾਲ ਬਿਤਾਏ ਪਲ ਆ ਉਹ ਕਦੀ ਜ਼ਿੰਦਗੀ ਦੇ ਵਿੱਚ ਸਾਡੇ ਜ਼ਿਹਨ ਦੇ ਵਿੱਚੋਂ ਨਹੀਂ ਜਾ ਸਕਦੇ।
ਜੀ। ਸੋ ਸਾਡੇ ਨਾਲ ਡਾਕਟਰ ਅਜੇ ਮੱਲ ਵਿਸ਼ੇਸ਼ ਤੌਰ ਤੇ ਜੁੜੇ ਆ। ਤੇ ਸਰ ਇੱਕ ਵਾਰੀ ਫਿਰ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ, ਕਿਉਂਕਿ ਦਰਸ਼ਕ ਬਾਰ-ਬਾਰ ਕਮੈਂਟ ਵੀ ਕਰ ਰਿਹਾ, ਉਹਦੀ ਜਾਣਕਾਰੀ ਲੈਣਾ ਚਾਹੁੰਦੇ ਆ ਕਿ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਜਿਹੜੀ ਆ ਉਹ ਇਸ ਵਕਤ ਜਿਹੜੀ ਉਹਨਾਂ ਦੇ ਰਿਹਾਇਸ਼ ਤੋਂ ਜਿਹੜੀ ਹੈ ਚੱਲੇਗੀ। ਤੇ ਦਰਸ਼ਕਾਂ ਨੂੰ ਸਰ ਇਹਦੇ ਬਾਰੇ ਜ਼ਰੂਰ ਦੱਸਿਓ ਕਿ ਸੰਤ ਮਹਾਂਪੁਰਸ਼ ਵੀ ਵਗੈਰਾ ਹੋਣਗੇ ਜਾਂ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਹੋਣਗੀਆਂ।
ਦੇਖੋ ਜੀ, ਉਹਨਾਂ ਦਾ ਸਰਕਲ ਸੀਗਾ, ਓਨੇ ਮੈਸੇਜ ਲਾਉਣੇ ਬਹੁਤ ਔਖੇ ਆ।
ਜੀ।
ਅਸੀਂ ਤਾਂ ਸੋਸ਼ਲ ਮੀਡੀਆ ਦੇ ਥਰੂ ਜਿੰਨਾ ਕੁ ਜੋਗੇ ਹੈਗੇ ਆ, ਅਸੀਂ ਉਹਨਾਂ ਜਿਹੜਾ ਉਹਨਾਂ ਦੀ ਅੰਤਮ ਯਾਤਰਾ ਦਾ ਮੈਸੇਜ ਆ, ਉਹ ਆਪਾਂ ਸਾਰੇ ਪਾਸੇ ਸੈਂਡ ਕਰ ਦਿੱਤਾ। ਤੁਸੀਂ ਵੀ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਜਿਹੜਾ ਮੈਸੇਜ ਹੈਗਾ ਆ, ਉਹਨੂੰ ਅੱਗੇ ਤੋਂ ਅੱਗੇ ਸੈਂਡ ਕੀਤਾ ਜਾਵੇ। ਵੈਸੇ ਲਗਭਗ ਸਾਰਿਆਂ ਕੋਲ ਮੈਸੇਜ ਪਹੁੰਚ ਚੁੱਕਾ, ਕਿਉਂਕਿ ਲੋਕਾਂ ਨੇ ਆਪ ਫੋਨ ਕਰ ਕਰਕੇ ਸਾਡੇ ਕੋਲ ਪੁੱਛਿਆ ਵੀ ਦਾਹ ਸੰਸਕਾਰ ਕਦੋਂ ਕਰਨਾ।
ਜੀ ਸਰ।
ਸੋ ਆਪਾਂ ਜਿਹੜਾ ਹੈਗਾ ਆ, ਉਹਨੂੰ ਆਪਾਂ ਜਿਹੜਾ ਹੈਗਾ ਉਹ ਸਾਰੇ ਮੀਡੀਆ ਦੇ ਵਿੱਚ ਜਿਹੜੀ ਹੈਗੀ ਆ ਉਹਨਾਂ ਦੇ ਸੋਮਵਾਰ ਦੇ ਸੰਸਕਾਰ ਦੇ ਜਿਹੜੇ ਮੈਸੇਜ ਆ ਉਹ ਪਾ ਦਿੱਤੇ ਆ। ਬਾਕੀ ਸਾਰੇ ਸਮੂਲੀਅਤ ਕਰਨਗੇ, ਕਿਉਂਕਿ ਉਹਨਾਂ ਦਾ ਸਰਕਲ ਬਹੁਤ ਵੱਡਾ ਸੀਗਾ, ਉਹਨਾਂ ਦਾ ਚਾਹਣ ਵਾਲੇ ਜਿਹੜੇ ਹੈਗੇ ਆ, ਉਹਨਾਂ ਨੂੰ ਦਿਲੀ ਪ੍ਰੇਮ ਕਰਨ ਵਾਲੇ, ਉਹ ਖੁਦ ਚਾਹੁੰਦੇ ਆ ਕਿ ਉਹਨਾਂ ਦੇ ਜਿਹੜੇ ਹੈਗੇ ਆ ਅੰਤਿਮ ਦਰਸ਼ਨ ਜ਼ਰੂਰ ਕੀਤੇ ਜਾਣ, ਇਹੋ ਜਿਹੇ ਜਿਹੜੇ ਇਨਸਾਨ।
ਜੀ। ਤੇ ਸਰ ਅਸੀਂ ਗੱਲ ਕਰੀਏ ਕਿ bhagwan singh chauhan ਨੇ ਜਦੋਂ ਭੀਮਨਗਰ ਦੇ ਵਿੱਚ ਇਲੈਕਸ਼ਨ ਦੀ ਜਦੋਂ ਬਹੁਤ ਵੱਡੀ ਜਿਹੜੀ ਰੈਲੀ ਰੱਖੀ ਸੀਗੀ, ਉਸ ਵਕਤ ਜਦੋਂ bhagwan singh chauhan ਉਹਨਾਂ ਨੂੰ ਕਿਸੇ ਨੇ ਪੰਜਾਹ ਰੁਪਏ ਦਿੱਤੇ, ਕਿਸੇ ਨੂੰ ਸੌ ਰੁਪਇਆ ਦਿੱਤਾ, ਜਦੋਂ ਉਹਨਾਂ ਦੇ ਮੂਹਰੇ ਪੈਸੇ ਮੰਨ ਲਓ ਰੱਖਣ ਲੱਗ ਪਏ ਤੇ bhagwan singh chauhan ਉਹਨਾਂ ਦਾ ਇੱਕ ਰੋਣ ਦਾ ਜਿਹੜਾ ਰੁਤਬਾ ਪੈਦਾ ਹੋਇਆ ਸੀਗਾ ਸਮਾਜ ਦੇ ਵਿੱਚ, ਜਿਹੜਾ ਇੱਕ ਦਰਦ ਪੈਦਾ ਹੋਇਆ ਸੀਗਾ, ਪਰ ਜਿਹੜਾ ਅੱਜ ਦੀ ਉਹਨਾਂ ਦਾ ਦਰਦ ਜਿਹੜਾ ਆ ਅੰਦਰ ਅੰਦਰ ਹੀ ਜਿਹੜਾ ਖਾ ਗਿਆ, ਜਿਹੜਾ ਉਹ ਲੋਕ ਸਭਾ ਜਾਂ ਵਿਧਾਨ ਸਭਾ ਦੇ ਵਿੱਚ ਚੁਣ ਕੇ ਨਹੀਂ ਗਏ। ਤੇ ਕੀ ਸਰ ਇਸ ਤਰ੍ਹਾਂ ਦੇ ਸਮਾਜ ਦੇ ਜਿਹੜੇ ਯੋਧੇ ਆ, ਜਿਹੜੇ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ ਕਾਫੀ Ravidassia Samaj ਦੇ ਸਾਡੇ ਆਗੂ ਹੈਗੇ ਆ, ਉਹਨਾਂ ਨੂੰ ਅਹ ਕੀ ਅਪੀਲ ਕਰਨਾ ਚਾਹੁੰਦੇ ਆ ਕਿ ਪੰਜਾਬ ਦੀ ਜਨਤਾ ਨੂੰ ਸਰ? ਜਾਂਦੇ ਜਾਂਦੇ ਲਾਸਟ ਵਾਰ ਇੱਕ ਸਵਾਲ ਜ਼ਰੂਰ ਸਰ ਕਰਿਓ ਅਪੀਲ।
ਦੇਖੋ ਜੀ, ਮੈਂ ਇਹ ਤਾਂ ਕੁਦਰਤ ਦੇ ਹੱਥ ਆ ਜੋ ਕੁਛ ਵੀ ਹੈ, ਵਡਿਆਈਆਂ ਜਿਹੜੀਆਂ ਦੇਣੀਆਂ ਤਾਂ ਮਾਲਕ ਦੇ ਹੱਥ ਆ, ਅਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ।
ਜੀ।
ਹਾਂ, ਇੰਨਾ ਜ਼ਰੂਰ ਕਹੂੰਗਾ ਕਿ ਇਲੈਕਸ਼ਨ ਉਹਨਾਂ ਨੇ ਲੜਨੀ ਸੀ ਔਰ ਇਸ ਵਾਰ ਉਹਨਾਂ ਨੇ ਜੋ ਉਹਨਾਂ ਨੇ ਸੋਚਿਆ ਸੀਗਾ ਕਿ ਮੈਂ ਆਪਣੇ ਸਮਾਜ ਦੀ ਸੇਵਾ ਕਰਨੀ ਆ ਵਿਧਾਨ ਸਭਾ ਦੇ ਵਿੱਚ ਜਾ ਕੇ, ਔਰ ਉਹ ਸੁਪਨਾ ਜਿਹੜਾ ਸੀਗਾ ਉਹਨਾਂ ਦਾ ਪੂਰਾ ਹੋਣਾ ਸੀਗਾ, ਪਰ ਮਾਲਕ ਨੂੰ ਜਿਹੜਾ ਹੈਗਾ ਕੁਛ ਹੋਰ ਹੀ ਮਨਜ਼ੂਰ ਸੀਗਾ।
ਜੀ।
ਜੇ ਇਸ ਵਾਰ ਜੇ ਉਹਨਾਂ ਨੂੰ ਸਮਾਂ ਦਿੱਤਾ ਜਾਂਦਾ ਮਾਲਕ ਵੱਲੋਂ, ਉਹਨਾਂ ਨੂੰ ਵਧੇਰੇ ਉਮਰ ਦਿੱਤੀ ਹੁੰਦੀ ਹੋਰ, ਤਾਂ ਮੇਰੇ ਹਿਸਾਬ ਦੇ ਨਾਲ ਉਹਨਾਂ ਨੇ ਇੱਕ ਵੱਡੀ ਇਲੈਕਸ਼ਨ ਜਿੱਤ ਕੇ ਇਹ ਜਿਹੜੀ ਹੈਗੀ ਵਿਧਾਨ ਸਭਾ ਦੇ ਵਿੱਚ ਪਹੁੰਚਣਾ ਸੀ ਔਰ ਜਿਹੜਾ ਸਾਡੇ ਸਮਾਜ ਦੇ ਜਿਹੜੇ ਅਧੂਰੇ ਪਏ ਕੰਮ ਆ ਉਹਨਾਂ ਨੂੰ ਪੂਰਾ ਕਰਨਾ ਸੀ, ਪਰ ਉਹ ਨਹੀਂ ਪੂਰਾ ਹੋ ਸਕਿਆ, ਜਿਹਦਾ ਘਾਟਾ ਜਿਹੜਾ ਹੈਗਾ ਉਹ ਸਾਰੀ ਉਮਰ ਇਹ ਜਿਹੜਾ ਖਲਦਾ ਰਹੂਗਾ।
ਸੋ ਬਹੁਤ ਬਹੁਤ ਧੰਨਵਾਦ ਡਾਕਟਰ ਅਜੇ ਮਾਲ ਜੀ, ਸਾਡੇ ਨਾਲ ਵਿਸ਼ੇਸ਼ ਤੌਰ ਤੇ ਤੁਸੀਂ bhagwan singh chauhan ਉਹਨਾਂ ਦੀਆਂ ਯਾਦਾਂ ਪੈਦਾ ਕੀਤੀਆਂ ਸਮਾਜ ਲਈ। ਅਹ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ, jan punjabi news ਦਾ, ਜਿਨ੍ਹਾਂ ਨੇ ਮੈਨੂੰ ਲਾਈਵ ਹੋਣ ਦਾ ਮੌਕਾ ਦਿੱਤਾ ਔਰ ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ ਜੀ।
ਜੈ ਭੀਮ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨਵਾਦ।